ਬੱਚੇ ਵੱਧਦੇ ਪਏ, ਕਈਆਂ ਦੇ ਬੱਚੇ ਨਾ ਵੱਧਦੇ ਨਹੀਂ ਛੇਤੀ, ਤੇ ਤੁਸੀਂ ਇਹ ਜਿਹੜਾ ਦਓਗੇ ਇੱਕ ਇੱਕ ਚਮਚ ਰੋਜ਼ ਰਾਤ ਗਰਮ ਦੁੱਧ ਦੇ ਨਾਲ, ਤੇ ਸਵੇਰੇ ਵੀ ਉੱਠ ਕੇ ਤੁਸੀਂ ਦੁੱਧ ਨਾਲ ਦਓਗੇ, ਤੇ ਉਹਨਾਂ ਦਾ ਜਿਹੜਾ ਮਾਈਂਡ ਵੀ ਆ, ਇੱਥੋਂ ਤੱਕ ਇਕੱਲੀ ਸਰੀਰ ਦੀ ਗਰੋਥ ਨਹੀਂ, ਉਹਨਾਂ ਦਾ ਜਿਹੜਾ ਦਿਮਾਗ ਆ ਉਹ ਵੀ ਵਧੇਗਾ। ਤੇ ਜਿਹੜੇ ਬਜ਼ੁਰਗ ਨੇ ਉਹ ਵੀ ਖਾਣ ਤੇ ਉਹਨਾਂ ਦੇ ਜਿਹੜੇ ਗੋਟੇ ਗਿੱਟੇ। ਜੇ ਤੁਸੀਂ ਬੱਚਿਆਂ ਨੂੰ ਦੇ ਰਹੇ ਹੋ ਤੇ ਫਿਰ ਉਹਦੇ ਵਿੱਚ ਤੁਸੀਂ ਖੰਡ ਪਾ ਦਿਓ, ਕਿਉਂਕਿ ਮਿੱਠੇ ਦੇ ਲਾਲਚ ਨਾਲ ਹੀ ਬੱਚੇ ਖਾਂਦੇ ਨੇ। ਹੁਣ ਆਪਾਂ ਇਹਦੇ ਵਿੱਚ ਖੰਡ ਪਾ ਦਾਂਗੇ। ਇਹਨਾਂ ਨੂੰ ਜ਼ਰੂਰਤ ਆ, ਕਈਆਂ ਨੂੰ ਪਤਾ ਹੀ ਨਹੀਂ ਕਿ ਅਸੀਂ ਕੈਲਸ਼ੀਅਮ ਕਿੱਥੋਂ ਲੈ ਸਕਦੇ ਹਾਂ, ਅਸੀਂ ਵਿਟਾਮਿਨ ਕਿੱਥੋਂ ਲੈਣੇ ਹੋ। ਜ਼ਿਆਦਾਤਰ ਆਪਾਂ ਡਾਕਟਰਾਂ ਦੇ ਚੱਕਰਾਂ ਦੇ ਵਿੱਚ ਪਏ ਹੋਏ ਆ, ਤੇ ਜਿਹੜਾ ਘਰੇਲੂ ਵੀ ਰਸੋਈ ਦੇ ਵਿੱਚ ਹਰ ਇੱਕ ਮਸਾਲੇ ਦੇ ਵਿੱਚ ਆਪਣੇ ਕੋਈ ਨਾ ਕੋਈ ਫਾਇਦਾ ਹੈਗਾ, ਆਪਾਂ ਉਸ ਚੀਜ਼ ਵੱਲ ਘੱਟ ਧਿਆਨ ਦਿੰਦੇ ਹਾਂ। ਮੇਨ ਮਕਸਦ ਹੈ ਕਿ ਆਪਣੇ ਅੰਦਰ ਕੈਲਸ਼ੀਅਮ ਜਾਣਾ ਚਾਹੀਦਾ। ਚਾਹੇ ਤੁਸੀਂ ਇਦਾਂ ਪਿੰਨੀ ਦੇ ਰੂਪ 'ਚ ਇਹਨੂੰ ਬਣਾ ਲਓ ਪੰਜੀਰੀ ਨੂੰ, ਤੇ ਚਾਹੇ ਤੁਸੀਂ ਇਦਾਂ ਜਿਵੇਂ ਪਾਊਡਰ ਆਪਾਂ ਬਣਾ ਕੇ ਰੱਖਿਆ ਸੁੱਕਾ, ਇਹ ਲੌਂਗ ਟਾਈਮ ਥੋੜਾ ਚੱਲ ਜਾਂਦਾ, ਤੇ ਇਹ ਤੁਸੀਂ ਬਣਾ ਕੇ ਰੱਖ ਸਕਦੇ ਹੋ। ਰਾਤ ਨੂੰ ਤੁਸੀਂ ਦੁੱਧ ਨਾਲ ਇੱਕ ਚਮਚ ਲੈ ਲੈਣਾ, ਚਾਹੇ ਪਿੰਨੀ ਲੈਣੀ ਹੈ। ਤੇ ਇੱਕ ਆਪਾਂ 3 ਚਮਚੇ ਇਹਦੇ ਵਿੱਚ ਦੁੱਧ ਪਾ ਲਿਆ, ਹੁਣ ਇਹਨੂੰ ਆਪਾਂ ਮਿਕਸ ਕਰਦੇ ਹਾਂ। ਤੇ ਅੱਜ ਵਾਲੀ ਵੀਡੀਓ 'ਚ ਆਪਾਂ ਲੈ ਕੇ ਆਏ ਹਾਂ ਜੀ ਇਹ ਫੁੱਲ ਮਖਾਣੇ। ਫੁੱਲ ਮਖਾਣੇ ਆਪਣੇ ਸਰੀਰ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੇ ਆ। ਇਹ ਜਿਹੜਾ ਭਾਰ ਘਟਾਉਣ ਦੇ ਵਿੱਚ ਵੀ ਬਹੁਤ ਫਾਇਦੇਮੰਦ ਹੈ। ਇਹਦੇ ਵਿੱਚ ਕੈਲਸ਼ੀਅਮ ਬਹੁਤ ਹੁੰਦਾ, ਫਾਈਬਰ ਬਹੁਤ ਹੁੰਦਾ। ਜਿਹੜੇ ਜੋੜਾਂ ਦੇ ਦਰਦ ਹੁੰਦੇ ਆ ਉਹਨਾਂ ਨੂੰ ਇਹ ਠੀਕ ਕਰਦਾ ਵਾ, ਮਾਈਂਡ ਜਿਹੜਾ ਵਾ ਵਧਾਉਂਦਾ ਵਾ ਬੱਚੇ ਨੂੰ, ਜਿਵੇਂ ਬੱਚੇ ਦੀ ਗਰੋਥ ਹੁੰਦੀ ਆ ਉਹਨਾਂ ਨੂੰ ਤੁਸੀਂ ਇਹਦੇ ਜਿਵੇਂ ਲੱਡੂ ਬਣਾ ਕੇ ਵੀ ਚਾਹੇ ਪੰਜੀਰੀ ਬਣਾ ਕੇ ਵੀ ਤੁਸੀਂ ਇਹਦੀ ਦੇ ਸਕਦੇ ਹੋ। ਤੇ ਇੱਕ ਦਵਾਈ ਬਣ ਜਾਂਦੀ ਹੈ ਇਹਦੀ ਜਿਹੜੀ ਆਪਾਂ ਪੰਜੀਰੀ ਬਣਾਉਂਦੇ ਆ। ਤੇ ਇਹਦੀ ਜਦੋਂ ਆਪਾਂ ਪੰਜੀਰੀ ਬਣਾਉਣੀ, ਉਹਨੂੰ ਵਰਤਣਾ ਕਿੱਦਾਂ ਵਾ, ਉਹ ਵੀ ਆਪਾਂ ਸਾਰਾ ਵੀਡੀਓ 'ਚ ਦੱਸਾਂਗੇ। ਤੇ ਇਹਦੇ ਲੱਡੂ ਕਿਸ ਤਰ੍ਹਾਂ ਤਿਆਰ ਹੁੰਦੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਦੋ ਤਰੀਕੇ ਨਾਲ ਇਹ ਤੁਹਾਨੂੰ ਆਪਾਂ ਬਣਾ ਕੇ ਦੱਸਾਂਗੇ। ਬਾਕੀ ਇਹਦੇ ਵਿੱਚ ਸਮਾਨ ਕਿਹੜਾ ਕਿਹੜਾ ਪੈਂਦਾ ਉਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਤੇ ਆਪਾਂ ਲਏ ਆ ਜੀ ਫੁੱਲ ਮਖਾਣੇ, ਇਹ ਪੂਰਾ ਬਾਉਲ ਆਪਣਾ ਭਰਿਆ ਆ। ਤੇ ਵੈਸੇ ਇਹਨੂੰ ਆਪਾਂ ਭਾਰ ਦੇ ਵਿੱਚ ਵੇਖੀਏ, ਨਾਪ ਦੇ ਵਿੱਚ, ਤੇ ਇਹ 100 ਗ੍ਰਾਮ ਹੋਣਗੇ, ਕਿਉਂਕਿ ਬਹੁਤ ਹੌਲੇ ਹੁੰਦੇ ਨੇ ਤੇ ਕਾਫੀ ਚੜ੍ਹ ਜਾਂਦੇ ਨੇ ਜਦੋਂ ਆਪਾਂ ਲੈ ਕੇ ਆਉਂਦੇ ਬਾਜ਼ਾਰ ਤੋਂ। ਤੇ ਇਹ ਆਪਾਂ 100 ਗ੍ਰਾਮ ਲਏ ਹੋਏ ਜੀ। ਤੇ ਨਾਲ ਹੀ ਆਪਾਂ ਲਈ ਇਹਦੇ ਵਿੱਚ ਇਹ ਖਸਖਸ 2 ਚਮਚ। ਇਹ ਆਪਾਂ ਜਿਹੜਾ ਖੋਪਾ ਜਿਹਨੂੰ ਕਹਿ ਦਿੰਦੇ ਆ, ਚਾਹੇ ਜੁੱਟ ਬੋਲ ਦਿੰਦੇ ਨੇ, ਚਾਹੇ ਤੁਸੀਂ ਗਿੱਲਾ ਨਾਰੀਅਲ ਵੀ ਯੂਜ਼ ਕਰ ਸਕਦੇ ਹੋ, ਜਿਹੜਾ ਕੱਚਾ ਹੁੰਦਾ ਤੇ ਸੁੱਕਾ ਵੀ ਤੁਸੀਂ ਲੈ ਸਕਦੇ ਹੋ। ਇਹ ਆਪਾਂ ਲਿਆ ਜੀ। ਇਹ ਲਿਆ ਜੀ 15-20 ਆਪਾਂ ਬਦਾਮ ਲਏ ਨੇ ਤੇ ਇੰਨੇ ਕੁ ਲਏ ਨੇ ਆਪਾਂ ਕਾਜੂ, ਤੇ 2 ਚਮਚ ਆਪਾਂ ਲਈ ਹੋਈ ਜੀ ਇਹਦੇ ਵਿੱਚ ਸੌਂਫ। ਜ਼ਿਆਦਾ ਸਮਾਨ ਇਹਦੇ ਵਿੱਚ ਨਹੀਂ ਪੈਂਦਾ। ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਦੇ ਪਾ ਲੈਣੇ, ਜਿਹੜੇ ਤੁਹਾਨੂੰ ਪਸੰਦ ਆ ਤੁਸੀਂ ਪਾ ਲੈਣੇ। ਜੇ ਤੁਹਾਡੇ ਕੋਲ ਡਰਾਈ ਫਰੂਟ ਨਹੀਂ ਵੀ ਹੈਗੇ ਨਾ, ਤਾਂ ਵੀ ਤੁਸੀਂ ਸੌਂਫ ਪਾ ਕੇ ਤੇ ਫੁੱਲ ਮਖਾਣੇ ਪਾ ਕੇ ਤੇ ਇਹਦੀ ਪੰਜੀਰੀ ਬਣਾਓਗੇ ਨਾ, ਉਹ ਵੀ ਬਹੁਤ ਹੈਲਦੀ ਹੁੰਦੀ। ਜ਼ਿਆਦਾ ਜਿਹੜਾ ਕੰਮ ਆ ਇਹਦੇ ਵਿੱਚ ਫੁੱਲ ਮਖਾਣੇ ਦਾ ਵਾ ਵੀ ਆਪਾਂ ਇਹਨਾਂ ਤੋਂ ਕੈਲਸ਼ੀਅਮ ਲੈਣੀ ਹੈ, ਕੈਲਸ਼ੀਅਮ ਭਰਪੂਰ ਹੁੰਦੀ ਹੈ। ਵੈਸੇ ਆਪਾਂ ਮੈਡੀਸਨ ਲੈ ਕੇ ਆਉਂਦੇ ਹਾਂ ਕੈਲਸ਼ੀਅਮ ਵਾਸਤੇ ਵੀ ਜਿਵੇਂ ਟੈਬਲੇਟ ਖਾਣੀ ਪੈਂਦੀ, ਬਹੁਤ ਜ਼ਿਆਦਾ ਅੱਜ ਕੱਲ੍ਹ ਜਿਹੜੀ ਕੈਲਸ਼ੀਅਮ ਦੀ ਪ੍ਰੋਬਲਮ ਸਾਰਿਆਂ ਨੂੰ ਆਉਂਦੀ, ਵੱਡਿਆਂ ਨੂੰ ਆਉਂਦੀ, ਛੋਟਿਆਂ ਨੂੰ ਵੀ, ਬਜ਼ੁਰਗਾਂ ਨੂੰ ਵੀ, ਹਰ ਇੱਕ ਨੂੰ ਆਉਂਦੀ ਆ। ਤੇ ਜ਼ਿਆਦਾਤਰ ਜਿਵੇਂ ਕਹਿੰਦੇ ਨੇ ਦਰਦਾਂ ਹੁੰਦੀਆਂ ਨੇ, ਕਮਰ ਦਰਦ ਹੁੰਦੀ ਆ, ਚਾਹੇ ਗੋਡਿਆਂ 'ਚ ਦਰਦ ਹੁੰਦੀ ਆ, ਉਹ ਦੇਖੋ ਕਾਰਨ ਉਹ ਵੀ ਆਪਣੀਆਂ ਹੱਡੀਆਂ ਜਿਹੜੀਆਂ ਕਮਜ਼ੋਰ ਹੋ ਜਾਂਦੀਆਂ, ਹੱਡੀਆਂ ਨੂੰ ਪੂਰੀ ਪ੍ਰੋਪਰਲੀ ਆਪਣੀ ਕੈਲਸ਼ੀਅਮ ਨਹੀਂ ਮਿਲ ਪਾਉਂਦੀ, ਆਪਣਾ ਖਾਣ ਪਾਣ ਹੀ ਉਹੋ ਜਿਹਾ ਹੋਇਆ ਪਿਆ ਵਾ। ਤੇ ਉਹ ਕੈਲਸ਼ੀਅਮ ਵਾਸਤੇ ਆਪਾਂ ਨੂੰ ਬਕਾਇਦਾ ਕਿਸੇ ਵੀ ਡਾਕਟਰ ਕੋਲ ਜਾਓ, ਨਾਲ ਤੁਹਾਨੂੰ ਕੈਲਸ਼ੀਅਮ ਦੀ, ਵਿਟਾਮਿਨ ਦੀ, ਇਹੋ ਜਿਹੀਆਂ ਚੀਜ਼ਾਂ ਜਿਹੜੀ ਮੈਡੀਸਿਨ ਨਾਲ ਦਿੰਦੇ ਨੇ। ਕੋਈ ਵੀ ਪ੍ਰੋਬਲਮ ਹੋਵੇ ਉਹਦੇ ਨਾਲ ਇਹ ਜਿਹੜੀਆਂ ਚੀਜ਼ਾਂ ਨਾਲ ਜੋੜ ਦਿੰਦੇ ਨੇ। ਤੇ ਆਪਾਂ ਇਹ ਜਿਹੜੀਆਂ ਚੀਜ਼ਾਂ ਘਰੇਲੂ ਘਰੇ ਜਿਹੜੀਆਂ ਚੀਜ਼ਾਂ ਦੇ ਵਿੱਚ ਆਪਾਂ ਕੈਲਸ਼ੀਅਮ ਚਾਹੇ ਵਿਟਾਮਿਨ ਲੈਣੇ ਨੇ, ਜਿਵੇਂ ਆਪਾਂ ਆਮ ਹੀ ਆਪਾਂ ਚੈਨਲ ਤੇ ਜਿਹੜੀ ਜਾਣਕਾਰੀ ਵਾਲੀ ਸਾਰੀਆਂ ਵੀਡੀਓ ਪਾਉਂਦੇ ਆ, ਵੀ ਕਿਹਦੇ ਵਿੱਚ ਕਿਹੜੇ ਵਿਟਾਮਿਨ ਨੇ ਤੇ ਕਿਹੜੀ ਕੈਲਸ਼ੀਅਮ ਭਰਪੂਰ ਆ। ਜ਼ਿਆਦਾਤਰ ਆਪਾਂ ਇਹੀ ਵੀਡੀਓ ਚੈਨਲ ਤੇ ਪਾਉਂਦੇ ਆ, ਤੇ ਤੁਸੀਂ ਕਿਰਪਾ ਕਰਕੇ ਪੂਰੀ ਵੀਡੀਓ ਧਿਆਨ ਨਾਲ ਦੇਖਿਆ ਕਰੋ ਤੇ ਲਾਈਕ ਸ਼ੇਅਰ ਆਪਣੀ ਜ਼ਿੰਮੇਵਾਰੀ ਨਾਲ ਕਰਿਆ ਕਰੋ, ਕਿਉਂ ਮੇਰੀ ਜ਼ਿੰਮੇਵਾਰੀ ਹੈ ਤੁਹਾਨੂੰ ਵੀਡੀਓ ਬਣਾ ਕੇ ਦੇਣਾ। ਤੇ ਆਪਾਂ ਜਿਹੜੀ ਉਹ ਕੈਲਸ਼ੀਅਮ, ਤੁਹਾਨੂੰ ਪਤਾ ਹਰੇਕ ਚੀਜ਼ ਘਰੇਲੂ ਚੀਜ਼, ਜਿਵੇਂ ਆਪਾਂ ਔਲੇ ਦਾ ਅਚਾਰ ਪਾਇਆ, ਵੇਖੋ ਉਹਦੇ ਵਿੱਚ ਵੀ ਕੈਲਸ਼ੀਅਮ ਵੀ ਕਿੰਨਾ ਹੁੰਦਾ, ਵਿਟਾਮਿਨ ਸੀ ਹੁੰਦੇ ਆ। ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਘਰੇਲੂ ਆਪਾਂ ਖਾ ਕੇ ਦਵਾਈਆਂ ਤੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਕਰਦੇ ਆ, ਤੇ ਆਪਾਂ ਤੁਹਾਨੂੰ ਵੀ ਇਹੀ ਸਲਾਹ ਦਿੰਦੇ ਆ ਵੀ ਤੁਸੀਂ ਵੀ ਇਹੀ ਚੀਜ਼ਾਂ ਜਿਹੜੇ ਨੁਸਖੇ ਆ ਜਿਹੜੇ ਉਹ ਅਪਣਾਇਆ ਕਰੋ ਘਰ ਦੇ ਹੀ, ਵੀ ਘਰੋਂ ਤੁਸੀਂ ਇਹੋ ਜਿਹੀ ਚੀਜ਼ ਬਣਾਓ ਜਿਹਦੇ ਵਿੱਚ ਵਿਟਾਮਿਨ ਵੀ ਪੂਰੇ ਹੋਣ ਤੇ ਕੈਲਸ਼ੀਅਮ ਪੂਰੇ ਹੋਣ। ਤੇ ਅੱਜ ਜਿਹੜੀ ਆਪਾਂ ਪੰਜੀਰੀ ਬਣਾਉਣ ਜਾ ਰਹੇ ਹਾਂ ਤੇ ਉਹਦੇ ਵਿੱਚ ਜੀ ਕੈਲਸ਼ੀਅਮ ਵੀ ਪੂਰਾ ਵਾ ਤੇ ਫੈਟ ਵਾਸਤੇ ਜਿਵੇਂ ਵੀ ਕਈਆਂ ਨੂੰ ਕਮਜ਼ੋਰੀ ਵੀ ਰਹਿੰਦੀ, ਉਹਦੇ ਵਾਸਤੇ ਆਪਾਂ ਜੇ ਕਾਜੂ ਵੀ ਲਏ ਆ, ਕਾਜੂ ਜਿਹੜੇ ਥੋੜਾ ਜਿਹਾ ਫੈਟ ਵੀ ਵਧਾਉਂਦੇ ਨੇ ਤੇ ਬੈਲੈਂਸ ਹੋ ਜਾਣਾ, ਕਿਉਂਕਿ ਜਿਹੜੇ ਫੁੱਲ ਮਖਾਣੇ ਉਹ ਫੈਟ ਘਟਾਉਂਦੇ ਨੇ। ਇਹਦਾ ਲਗਾਤਾਰ ਤੁਸੀਂ ਫੁੱਲ ਮਖਾਣੇ ਦਾ ਸੇਵਨ ਕਰੋ ਨਾ, 10 ਦਿਨ ਇਹਦਾ ਲਗਾਤਾਰ ਸੇਵਨ ਕਰੋ ਤੇ ਤੁਹਾਡਾ ਇਹ ਭਾਰ ਵੀ ਘਟਾਉਣਗੇ। ਇਹ ਬੱਚਿਆਂ ਨੂੰ ਵੀ ਲੱਡੂ ਦੇ ਸਕਦੇ ਹੋ, ਬਜ਼ੁਰਗਾਂ ਨੂੰ ਵੀ ਦੇ ਸਕਦੇ ਹੋ, ਕੋਈ ਡਰ ਨਹੀਂ ਹੈ। ਇਹਦੇ ਲੱਡੂ ਬਣਾਉਣੇ ਵੀ ਆਪਾਂ ਦੱਸਾਂਗੇ ਤੇ ਪੰਜੀਰੀ ਵੀ। ਤੇ ਆਓ ਜੀ ਸ਼ੁਰੂ ਕਰਦੇ ਆਪਾਂ ਫੁੱਲ ਮਖਾਣੇ ਦੀ ਪੰਜੀਰੀ ਬਣਾਉਣਾ। ਇਦਾਂ ਆਪਾਂ ਇੱਕ ਕੜਾਈ ਲੈ ਲੈਣੀ। ਸਭ ਤੋਂ ਪਹਿਲਾਂ ਤੁਸੀਂ ਕੋਈ ਵੀ ਕੜਾਈ ਲੈ ਲਓ, ਪਰ ਇੰਨਾ ਵੀ ਅਲਮੀਨੀਅਮ ਦੀ ਕੜਾਈ ਨਾ ਲਿਓ। ਜੇ ਤੁਸੀਂ ਇੱਥੇ ਘਿਓ ਨਹੀਂ ਪਾਉਣਾ, ਇਹਨੂੰ ਆਪਾਂ ਫੁੱਲ ਮਖਾਣੇ ਨੂੰ ਪਹਿਲਾਂ ਘਿਓ 'ਚ ਭੁੰਨਾਂਗੇ। ਜੇ ਤੁਸੀਂ ਘਿਓ ਨਹੀਂ ਪਾਉਣਾ, ਵੀ ਕਈਆਂ ਨੂੰ ਪਚਦਾ ਨਹੀਂ, ਚਾਹੇ ਬੀਪੀ ਦੀ ਜ਼ਿਆਦਾ ਪ੍ਰੋਬਲਮ ਹੈ, ਤਾਂ ਤੁਸੀਂ ਇਹਨਾਂ ਨੂੰ ਸੁੱਕੇ ਵੀ ਜਿਹੜੇ ਘੱਟ ਸੇਕ ਤੇ ਭੁੰਨ ਸਕਦੇ ਹੋ, ਤਾਂ ਵੀ ਇਹ ਭੁੱਜ ਜਾਣਗੇ। ਆਪਾਂ ਇਦਾਂ ਇੱਕ ਭਰ ਕੇ ਵੱਡਾ ਚਮਚ ਲਿਆ ਵਾ ਘਿਓ ਦਾ, ਤੁਸੀਂ ਜੇ ਵੱਧ ਵੀ ਲੈ ਸਕਦੇ ਹੋ, ਕਿਉਂਕਿ ਫੁੱਲ ਮਖਾਣੇ ਆ ਜਿਹੜਾ ਘਿਓ ਨੂੰ ਬਹੁਤ ਜਲਦੀ ਪੀ ਲੈਂਦੇ ਨੇ। ਜੇ ਜ਼ਰੂਰਤ ਪਏ ਤੇ ਦੁਬਾਰਾ ਫੇਰ ਪਾ ਸਕਦੇ ਹੋ। ਇਹ ਦੇਖੋ ਘਿਓ ਆਪਣਾ ਗਰਮ ਹੋ ਚੁੱਕਾ ਤੇ ਹੁਣ ਇਹਦੇ ਵਿੱਚ ਆਪਾਂ ਪਹਿਲਾਂ ਇਹ ਕਾਜੂ ਜਿਹੜੇ ਲਏ ਨੇ ਉਹ ਪਾ ਦਾਂਗੇ ਆਪਾਂ ਇਹਦੇ ਵਿੱਚ, ਤੇ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਬਦਾਮ, ਨਾਲ ਹੀ ਪਾ ਦਾਂਗੇ ਆਪਾਂ ਇਹ ਜਿਹੜਾ ਨਾਰੀਅਲ ਆਪਾਂ ਲਿਆ ਆ ਸੁੱਕਾ। ਹਲਕਾ ਜਿਹਾ ਫਰਾਈ ਕਰਨਾ ਆਪਾਂ ਇਹਨਾਂ ਨੂੰ, ਜ਼ਿਆਦਾ ਨਹੀਂ ਕਰਨਾ। ਤੇ ਦੇਖੋ ਜਿਹੜਾ ਡਰਾਈ ਫਰੂਟ ਆਪਣਾ ਭੁੱਜ ਚੁੱਕਾ, ਇਹਨੂੰ ਆਪਾਂ ਕੱਢ ਲੈਂਦੇ ਆ। ਤੇ ਹੁਣ ਆਪਾਂ ਡਰਾਈ ਫਰੂਟ ਕੱਢ ਲਿਆ, ਇਹਦੇ ਵਿੱਚ ਜਿਹੜਾ ਘਿਓ ਬਚਿਆ ਇਸੇ 'ਚ ਹੀ ਆਪਾਂ ਫੁੱਲ ਮਖਾਣੇ ਪਾ ਲੈਣੇ। ਜੇ ਤੁਹਾਡਾ ਘਿਓ ਲੱਗਾ ਘੱਟ ਤੇ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਹੁਣ ਇਹ 'ਚ ਆਪਾਂ ਫੁੱਲ ਮਖਾਣੇ ਪਾ ਦਾਂਗੇ। ਇਦਾਂ ਹਿਲਾ ਹਿਲਾ ਕੇ ਆਪਾਂ ਇਹਨੂੰ ਜਿਹੜਾ ਉਹ ਪਕਾ ਦੇਣਾ, ਚੰਗੀ ਤਰ੍ਹਾਂ ਨਾਲ ਹਿਲਾਉਂਦੇ ਰਹਿਣਾ, ਕਿਉਂਕਿ ਇੱਕ ਸਾਈਡ ਤੋਂ ਨਾ ਸੜਨ। ਇਹ ਦੇਖੋ ਸਾਰਾ ਘਿਓ ਜਿਹੜਾ ਤੁਸੀਂ ਦੇਖ ਸਕਦੇ ਹੋ ਕੜਾਈ 'ਚ ਬਿਲਕੁਲ ਘਿਓ ਨਹੀਂ ਰਹਿ ਗਿਆ। ਜਿਹੜਾ ਘਿਓ ਹੈਗਾ ਸਾਰਾ ਹੀ ਇਹ ਜਿਹੜੇ ਫੁੱਲ ਮਖਾਣੇ ਜਿਹੜੇ ਉਹ ਪਹਿਲਾਂ ਹੀ ਪੀ ਚੁੱਕੇ ਨੇ ਜਾਂਦਿਆਂ ਸਾਰੇ। ਤੇ ਇਹਨਾਂ ਨੂੰ ਆਪਾਂ ਇਦਾਂ ਹੀ ਫਰਾਈ ਕਰਾਂਗੇ, ਸੁੱਕਾ ਹੀ ਭੁੰਨਾਂਗੇ ਇਹਨਾਂ ਨੂੰ। ਹੁਣ ਇਹ ਫੁੱਲ ਮਖਾਣੇ ਆਪਣੇ ਫਰਾਈ ਹੋ ਚੁੱਕੇ ਆ, ਦੇਖੋ ਤੁਸੀਂ ਦੇਖ ਸਕਦੇ ਹੋ ਇਹਨੂੰ ਤੋੜ ਕੇ, ਇਹ ਦੇਖੋ ਇਦਾਂ ਹੀ ਟੁੱਟ ਜਾਂਦਾ ਜਦੋਂ, ਉਦੋਂ ਸਮਝ ਲੱਗ ਜਾਂਦੀ ਹੈ ਵੀ ਫੁੱਲ ਮਖਾਣੇ ਜਿਹੜੇ ਉਹ ਭੁੱਜ ਚੁੱਕੇ ਸਾਰੇ। ਤੇ ਇਹਨੂੰ ਆਪਾਂ ਠੰਡਾ ਕਰਕੇ ਜਿਹੜਾ ਉਹ ਪੀਸਾਂਗੇ। ਜੇ ਆਪਾਂ ਠੰਡਾ ਕਰਕੇ ਪੀਸਾਂਗੇ ਫੇਰ ਹੀ ਚੰਗੀ ਤਰ੍ਹਾਂ ਪ੍ਰੋਪਰਲੀ ਜਿਹੜੇ ਪੀਸ ਜਾਣਗੇ। ਇਹਨਾਂ ਨੂੰ ਆਪਾਂ ਕੱਢ ਲੈਂਦੇ ਹੁਣ। ਤੇ ਦੇਖੋ ਫੁੱਲ ਮਖਾਣੇ ਵੀ ਆਪਾਂ ਭੁੰਨ ਲਏ ਤੇ ਡਰਾਈ ਫਰੂਟ ਵੀ ਆਪਣੇ ਭੁੱਜੇ ਪਹਿਲਾਂ, ਠੰਡੇ ਹੋ ਗਏ, ਤੇ ਹੁਣ ਇਹਨਾਂ ਨੂੰ ਆਪਾਂ ਪੀਸ ਲੈਂਦੇ ਆ। ਪਹਿਲਾਂ ਆਪਾਂ ਡਰਾਈ ਫਰੂਟ ਪਾ ਲਾਂਗੇ ਵਿੱਚ, ਤੇ ਡਰਾਈ ਫਰੂਟ ਦੇ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਖਸਖਸ ਜਿਹੜੇ ਆਪਾਂ 2 ਚਮਚੇ ਲਏ, ਤੇ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਸੌਂਫ। ਹੁਣ ਇਹਨਾਂ ਨੂੰ ਪਹਿਲਾਂ ਆਪਾਂ ਪੀਸ ਲੈਂਦੇ ਆ। ਹੁਣ ਆਪਾਂ ਡਰਾਈ ਫਰੂਟ ਜਿਹੜੇ ਉਹ ਸਾਰੇ ਪੀਸ ਲਏ, ਉਹ ਆਪਾਂ ਕੱਢ ਲਏ, ਤੇ ਹੁਣ ਆਪਾਂ ਇਸੇ ਕੱਪ ਦੇ ਵਿੱਚ ਮਖਾਣੇ ਜਿਹੜੇ ਪੀਸ ਲਾਂਗੇ।
ਹੁਣ ਇਹ ਜਿਹੜੇ ਆਪਾਂ ਫੁੱਲ ਮਖਾਣੇ ਵੀ ਪੀਸ ਲਏ ਤੇ ਡਰਾਈ ਫਰੂਟ ਵੀ, ਇਹਨਾਂ ਨੂੰ ਮਿਕਸ ਕਰ ਦਿੰਦੇ ਹਾਂ। ਆਪਾਂ ਇਸੇ ਕੜਾਹੀ 'ਚ ਮਿਕਸ ਕਰ ਲੈਣਾ, ਚਾਹੇ ਤੁਸੀਂ ਕਿਸੇ ਵੱਡੇ ਭਾਂਡੇ 'ਚ ਮਿਕਸ ਕਰ ਸਕਦੇ ਹੋ। ਇਹ ਆਪਾਂ ਪਹਿਲਾਂ ਫੁੱਲ ਮਖਾਣੇ ਪਾ ਲਾਂਗੇ। ਹੁਣ ਇਹਦੇ ਉੱਪਰ ਹੀ ਆਪਾਂ ਪਾ ਦਾਂਗੇ ਜਿਹੜਾ ਡਰਾਈ ਫਰੂਟ ਆਪਾਂ ਪੀਸਿਆ ਸੀ, ਤੇ ਇਹਦੇ ਨਾਲ ਹੀ ਆਪਾਂ ਪਾ ਦਾਂਗੇ ਦੇਸੀ ਖੰਡ। ਤੁਸੀਂ ਬੂਰਾ ਖੰਡ ਲੈ ਲਿਓ ਜੇ ਨਹੀਂ ਦੇਸੀ ਖੰਡ ਹੈਗੀ। ਜੇ ਦੇਸੀ ਖੰਡ ਹੈਗੀ ਤਾਂ ਤੁਸੀਂ ਉਹ ਪਾ ਲਿਓ, ਜੇ ਨਹੀਂ ਦੋਨਾਂ ਚੋਂ ਹੈਗੀ ਤਾਂ ਤੁਸੀਂ ਜਿਹੜੀ ਮੋਟੀ ਖੰਡ ਆ ਉਹਨੂੰ ਪੀਸ ਕੇ ਤੇ ਫਿਰ ਉਹਨੂੰ ਬੂਰਾ ਬਣਾ ਕੇ ਇਹਦੇ ਵਿੱਚ ਪਾ ਸਕਦੇ ਹੋ ਤੁਸੀਂ। ਬੂਰਾ ਖੰਡ ਤੇ ਦੇਸੀ ਖੰਡ ਥੋੜ੍ਹੀ ਜਿਹੀ ਦੂਸਰੀ ਖੰਡ ਨਾਲੋਂ ਚੰਗੀ ਹੁੰਦੀ ਹੈ, ਇਸ ਕਰਕੇ ਆਪਾਂ ਕਵਾਂਗੇ ਵੀ ਤੁਸੀਂ ਇਹੀ ਦੋਵੇਂ ਖੰਡ ਪਾਇਓ, ਚਾਹੇ ਬੂਰਾ ਚਾਹੇ ਦੇਸੀ ਖੰਡ। ਤੇ ਜੇ ਤੁਸੀਂ ਇਹ ਖੰਡ ਨਹੀਂ ਪਾਉਣਾ ਚਾਹੁੰਦਾ ਤੇ ਤਾਂ ਵੀ ਇਹਨੂੰ ਮਿਕਸ ਕਰਕੇ ਇਦਾਂ ਹੀ ਤੁਸੀਂ ਪੰਜੀਰੀ ਵਾਂਗੂ ਇੱਕ ਚਮਚ ਗਰਮ ਦੁੱਧ ਨਾਲ ਲਓਗੇ ਤਾਂ ਉਹ ਵੀ ਪੂਰਾ ਅਸਰ ਕਰੂਗਾ। ਜੇ ਤੁਸੀਂ ਬੱਚਿਆਂ ਨੂੰ ਦੇ ਰਹੇ ਹੋ ਤਾਂ ਫਿਰ ਉਹਦੇ ਵਿੱਚ ਤੁਸੀਂ ਖੰਡ ਪਾ ਦਿਓ, ਕਿਉਂਕਿ ਮਿੱਠੇ ਦੇ ਲਾਲਚ ਨਾਲ ਹੀ ਬੱਚੇ ਖਾਂਦੇ ਨੇ। ਹੁਣ ਆਪਾਂ ਇਹਦੇ ਵਿੱਚ ਖੰਡ ਪਾ ਦਾਂਗੇ। ਇਹ 100 ਗ੍ਰਾਮ ਹੀ ਆਪਣੀ ਖੰਡ ਆ, ਜਿੰਨੇ ਆਪਾਂ ਮਖਾਣੇ ਲਏ ਨੇ ਉਨੀ ਆਪਾਂ ਖੰਡ ਲਈ ਆ, ਕਿਉਂਕਿ ਦੇਸੀ ਖੰਡ ਦਾ ਜਿਹੜਾ ਥੋੜ੍ਹਾ ਜਿਹਾ ਮਿੱਠਾ ਘੱਟ ਹੁੰਦਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਲਓ ਜੀ, ਆਪਣੀ ਜਿਹੜੀ ਫੁੱਲ ਮਖਾਣੇ ਵਾਲੀ ਪੰਜੀਰੀ ਜਿਹੜੀ ਬਿਲਕੁਲ ਬਣ ਕੇ ਰੈਡੀ ਹੋ ਚੁੱਕੀ ਆ। ਇਹਦੇ ਨਾਲ ਬੱਚਿਆਂ ਦੀ ਜਿਹੜੀ ਗਰੋਥ ਆ ਉਹਦੇ ਵਿੱਚ ਵੀ ਜਿਹੜਾ ਵਾਧਾ ਹੋਊਗਾ। ਜਿਵੇਂ ਬੱਚੇ ਵੱਧਦੇ ਪਏ, ਕਈਆਂ ਦੇ ਬੱਚੇ ਨਾ ਵੱਧਦੇ ਨਹੀਂ ਛੇਤੀ, ਤੇ ਤੁਸੀਂ ਇਹ ਜਿਹੜਾ ਦਓਗੇ ਇੱਕ ਇੱਕ ਚਮਚ ਰੋਜ਼ ਰਾਤ ਗਰਮ ਦੁੱਧ ਦੇ ਨਾਲ, ਤੇ ਸਵੇਰੇ ਵੀ ਉੱਠ ਕੇ ਤੁਸੀਂ ਦੁੱਧ ਨਾਲ ਦਓਗੇ, ਤੇ ਉਹਨਾਂ ਦਾ ਜਿਹੜਾ ਮਾਈਂਡ ਵੀ ਆ, ਇੱਥੋਂ ਤੱਕ ਇਕੱਲੀ ਸਰੀਰ ਦੀ ਗਰੋਥ ਨਹੀਂ, ਉਹਨਾਂ ਦਾ ਜਿਹੜਾ ਦਿਮਾਗ ਆ ਉਹ ਵੀ ਵਧੇਗਾ। ਤੇ ਜਿਹੜੇ ਬਜ਼ੁਰਗ ਨੇ ਉਹ ਵੀ ਖਾਣ ਤੇ ਉਹਨਾਂ ਦੇ ਜਿਹੜੇ ਗੋਟੇ ਗਿੱਟੇ, ਜਿਵੇਂ ਆਮ ਹੀ ਮੈਨੂੰ ਕਮੈਂਟ ਇੱਕ ਦਿਨ ਅੰਕਲ ਦਾ ਇੱਕ ਦਾ ਆਇਆ ਕਿ ਮੈਡਮ ਸਾਨੂੰ ਨਾ ਤੁਸੀਂ ਗੋਡੇ ਬਹੁਤ ਦੁਖਦੇ ਆ, ਉਹਦਾ ਕੋਈ ਕਾਰਨ ਦੱਸੋ। ਤੇ ਉਹਦਾ ਕਾਰਨ ਤੁਹਾਨੂੰ ਆਪਾਂ ਪਹਿਲਾਂ ਹੀ ਦੱਸਿਆ ਵੀ ਆਪਣੀਆਂ ਹੱਡੀਆਂ ਦੇ ਅੰਦਰ ਕੈਲਸ਼ੀਅਮ ਨਹੀਂ ਹੁੰਦੀ, ਕਮਜ਼ੋਰ ਆ। ਖਾਸ ਕਰਕੇ ਮੈਂ ਸਾਰੀ ਚੀਜ਼ ਆਪਣੇ ਸਰੀਰ ਤੇ ਹੰਢਾਈ ਆ, ਕਿਉਂਕਿ ਮੇਰੀਆਂ ਵੀ ਹੁਣ ਕੀਮੋ ਲੱਗਣ ਨਾਲ ਜਿਵੇਂ ਹੱਡੀਆਂ ਕਮਜ਼ੋਰ ਹੋਈਆਂ ਤਾਂ ਉਹਨਾਂ ਨੇ ਬਕਾਇਦਾ ਨਾਲ ਕੈਲਸ਼ੀਅਮ ਦੀ ਜਿਹੜੀ ਉਹ ਗੋਲੀ ਲਾਈ ਆ। ਹੁਣ ਕੈਲਸ਼ੀਅਮ ਦੀ ਜੇ ਜ਼ਿਆਦਾ ਆਪਾਂ ਗੋਲੀਆਂ ਖਾਂਦੇ ਤਾਂ ਉਹਦੇ ਨਾਲ ਵੀ ਦਿੱਕਤ ਆਉਂਦੀ ਹੈ। ਇਸ ਕਰਕੇ ਆਪਾਂ ਇਹ ਘਰੇਲੂ ਜਿਹੜੇ ਇਲਾਜ ਜ਼ਿਆਦਾ ਕਰਦੇ ਹਾਂ ਵੀ ਜਿਹਦੇ ਨਾਲ ਕੈਲਸ਼ੀਅਮ ਵੀ ਆਪਾਂ ਨੂੰ ਮਿਲੇ ਤੇ ਵਿਟਾਮਿਨ ਵੀ ਮਿਲੇ। ਤੇ ਇਹ ਜਿਹੜੀ ਪੰਜੀਰੀ ਹੈ ਜੀ, ਉਹ ਅਸੀਂ ਆਮ ਹੀ ਬਣਾ ਕੇ ਘਰੇ ਰੱਖਦੇ ਹਾਂ। ਇਹਦੇ ਵਿੱਚ ਤੁਸੀਂ ਗਰਮੀ 'ਚ ਵੀ ਇਹ ਖਾ ਸਕਦੇ ਹੋ। ਇਹ ਦੇਖੋ, ਅਸੀਂ ਪਹਿਲਾਂ ਵੀ ਘਰੇ ਬਣਾ ਕੇ ਰੱਖੀ ਹੋਈ, ਸਾਡੀ ਪਹਿਲੀ ਵੀ ਇੰਨੀ ਕੁ ਬਚੀ ਹੈ ਬਸ। ਜਦੋਂ ਤੁਸੀਂ ਇਹਨੂੰ ਗਰਮੀ 'ਚ ਬਣਾਉਣਾ, ਫਿਰ ਇਹਦੇ ਵਿੱਚ ਤੁਸੀਂ ਡਰਾਈ ਫਰੂਟ ਜਿਹੜਾ ਉਹ ਘੱਟ ਪਾਉਣਾ ਵਾ, ਨਾ ਵੀ ਪਾਓ ਤੇ ਤਾਂ ਵੀ ਸਰਦਾ। ਇਹਦੇ ਵਿੱਚ ਤੁਸੀਂ ਛੋਟੀ ਇਲਾਚੀ ਤੇ ਸੌਂਫ ਕੱਲੀ ਪਾ ਲਓ ਤੇ ਉਹਦੇ ਨਾਲ ਵੀ ਇਹ ਜਿਹੜੀ ਓਨਾ ਹੀ ਅਸਰ ਕਰਦੀ ਹੈ ਪੰਜੀਰੀ। ਤੇ ਜੇ ਤੁਸੀਂ ਸਰਦੀ 'ਚ ਬਣਾਉਣ ਜਾ ਰਹੇ ਹੋ ਤਾਂ ਤੁਸੀਂ ਇਹਦੇ ਵਿੱਚ ਇਹ ਡਰਾਈ ਫਰੂਟ ਪਾ ਕੇ ਬਣਾ ਸਕਦੇ ਹੋ। ਹੁਣ ਇਹਦੇ ਆਪਾਂ ਲੱਡੂ ਕਿੱਦਾਂ ਬਣਾਉਣੇ, ਆਪਾਂ ਤੁਹਾਨੂੰ ਦੱਸਦੇ ਹਾਂ। ਇਹ ਦੇਖੋ, ਕੁਛ ਮਟੀਰੀਅਲ ਆਪਾਂ ਵੱਖਰਾ ਰੱਖ ਲਿਆ, ਇਹਨੂੰ ਆਪਾਂ ਸੁੱਕਾ ਹੀ ਇਦਾਂ ਹੀ ਵਰਤਾਂਗੇ, ਤੇ ਕੁਛ ਮਟੀਰੀਅਲ ਜਿਹੜਾ ਆਪਾਂ ਉਹ ਵੱਖਰਾ ਕੱਢ ਲਿਆ। ਤੇ ਕੁਛ ਹਿੱਸਾ ਜਿਹੜਾ ਆਪਾਂ ਕੱਢਿਆ ਵਾ ਇਹਦਾ ਵੱਖਰਾ ਲੱਡੂ ਬਣਾਉਣ ਵਾਸਤੇ, ਇਹਨੂੰ ਬਾਈਂਡ ਕਰਨ ਵਾਸਤੇ ਤੁਸੀਂ ਇੱਥੇ ਘਿਓ ਵੀ ਪਾ ਸਕਦੇ ਹੋ। ਜੇ ਤੁਹਾਡੇ ਬੱਚਿਆਂ ਨੂੰ ਨਹੀਂ ਪਸੰਦ ਘਿਓ ਖਾਣਾ, ਵੈਸੇ ਜੇ ਤੁਸੀਂ ਬੱਚੇ ਨੂੰ ਦੇ ਰਹੇ ਹੋ ਤਾਂ ਉਹਦੇ ਵਿੱਚ ਘਿਓ ਵੀ ਪਾਇਓ, ਤੇ ਜੇ ਨਹੀਂ ਪਸੰਦ ਤਾਂ ਤੁਸੀਂ ਇਹਨੂੰ ਥੋੜ੍ਹਾ ਜਿਹਾ ਗਰਮ ਦੁੱਧ ਕਰਕੇ ਉਹਨੂੰ ਉਬਾਲ ਕੇ ਫਿਰ ਉਹਨੂੰ ਠੰਡਾ ਕਰਕੇ ਇਹਦੇ ਵਿੱਚ ਪਾ ਲੈਣਾ। ਇਹਨਾਂ ਵੀ ਘਿਓ ਵਾਲੀਆਂ ਜਿਹੜੀਆਂ ਪਿੰਨੀਆਂ ਉਹ ਲੌਂਗ ਟਾਈਮ ਚੱਲ ਸਕਦੀਆਂ, ਇਹ ਜਿਹੜੀ ਦੁੱਧ ਵਾਲੀ ਉਹ ਹਫ਼ਤਾ ਕੀ ਹਫ਼ਤਾ ਚੱਲਣਗੀਆਂ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਹਿਲਾਂ ਦੁੱਧ ਪਾਉਂਦੇ ਹਾਂ, ਇਹ ਵੀ ਆਪਾਂ ਚੈੱਕ ਕਰਕੇ ਪਾਉਣਾ ਜਿੰਨੇ ਕੁ 'ਚ ਜਿਹੜਾ ਸਾਰਾ ਮਟੀਰੀਅਲ ਜਿਹੜਾ ਬਾਈਂਡ ਹੋਣ ਲੱਗ ਜੇ ਆਪਣਾ। ਇੱਕ ਆਪਾਂ 3 ਚਮਚੇ ਇਹਦੇ ਵਿੱਚ ਦੁੱਧ ਪਾ ਲਿਆ, ਹੁਣ ਇਹਨੂੰ ਆਪਾਂ ਮਿਕਸ ਕਰਦੇ ਹਾਂ।
ਜਿੰਨਾ ਜਿੰਨਾ ਜ਼ਰੂਰਤ ਪਈ ਓਨਾ ਓਨਾ ਤੁਸੀਂ ਪਾਉਣਾ ਇਹਦੇ ਵਿੱਚ। ਹੁਣ ਇੱਥੇ ਆਪਾਂ ਹੱਥ ਦਾ ਇਸਤੇਮਾਲ ਕਰਾਂਗੇ ਕਿਉਂਕਿ ਆਪਾਂ ਇਹਦੇ ਲੱਡੂ ਬਣਾਉਣੇ ਨੇ। ਲਓ ਜੀ, ਆਪਾਂ ਇਹਦੇ ਵਿੱਚ ਜਿਹੜੇ 5 ਚਮਚ ਇਹਦੇ ਆਪਾਂ ਦੁੱਧ ਦੇ ਪਾਏ ਨੇ ਤੇ ਮਟੀਰੀਅਲ ਦੇਖੋ ਸਾਰਾ ਲੱਡੂ ਬਣਨ ਵਾਸਤੇ ਬਿਲਕੁਲ ਰੈਡੀ ਹੋ ਚੁੱਕਿਆ ਤੇ ਬਹੁਤ ਹੀ ਹੈਲਦੀ ਹੁੰਦੇ ਨੇ ਮਖਾਣੇ ਦੇ ਲੱਡੂ। ਤੇ ਤੁਸੀਂ ਇਹ ਬੱਚਿਆਂ ਨੂੰ ਬਣਾ ਕੇ ਦਿਓ, ਕਿਉਂਕਿ ਬੱਚਿਆਂ ਦੇ ਅੱਜ ਕੱਲ੍ਹ ਤੁਹਾਨੂੰ ਪਤਾ ਪੜ੍ਹਾਈ ਦਾ ਪ੍ਰੈਸ਼ਰ ਵੀ ਕਿੰਨਾ ਹੁੰਦਾ ਤੇ ਉਹਨਾਂ ਦਾ ਜਿਹੜਾ ਮਾਈਂਡ ਦਾ, ਜਿੰਨਾ ਵੀ ਉਹਨਾਂ ਦਾ ਮਾਈਂਡ ਸ਼ਾਰਪ ਹੋਊਗਾ ਨਾ, ਓਨਾ ਹੀ ਉਹ ਵਧੀਆ ਆਪਣੀ ਸਟੱਡੀ ਵੱਲ ਧਿਆਨ ਦੇਣਗੇ। ਇਸ ਕਰਕੇ ਤੁਸੀਂ ਇਹੋ ਜਿਹੀਆਂ ਚੀਜ਼ਾਂ ਜਿਹੜਾ ਉਹਨਾਂ ਨੂੰ ਘਰੇਲੂ ਬਣਾ ਕੇ ਦਿਆ ਕਰੋ, ਬਹੁਤ ਹੀ ਹੈਲਦੀ ਹੁੰਦੇ ਨੇ। ਜੇ ਲੱਡੂ ਖਾਣੇ ਪਸੰਦ ਨਹੀਂ ਕਰਦੇ ਤੁਹਾਡੇ ਬੱਚੇ ਤੇ ਫਿਰ ਤੁਸੀਂ ਇੱਦਾਂ ਪੰਜੀਰੀ ਬਣਾ ਕੇ ਤੇ ਉਹ ਉਹਨਾਂ ਨੂੰ ਦੇ ਸਕਦੇ ਹੋ ਤੁਸੀਂ। ਤੇ ਲਓ ਜੀ, ਆਪਣਾ ਇਹ ਜਿਹੜਾ ਫੁੱਲ ਮਖਾਣੇ ਦਾ ਲੱਡੂ ਜਿਹੜਾ ਉਹ ਤਿਆਰ ਹੋ ਚੁੱਕਿਆ। ਇੱਦਾਂ ਆਪਾਂ ਬਣਾ ਬਣਾ ਕੇ ਸਾਰੇ ਰੱਖ ਲਾਂਗੇ। ਇਹਦੇ ਵਿੱਚ ਆਪਾਂ ਘਿਓ ਜਿਹੜਾ ਬਿਲਕੁਲ ਘੱਟ ਪਾਇਆ, ਤੁਹਾਨੂੰ ਪਤਾ ਇੱਕੇ ਵਾਰੀ ਆਪਾਂ ਇਸ ਪੰਜੀਰੀ ਦੇ ਵਿੱਚ ਘਿਓ ਵਰਤਿਆ। ਤੇ ਜੇ ਤੁਹਾਨੂੰ ਜ਼ਿਆਦਾ ਘਿਓ ਪਸੰਦ ਆ ਤਾਂ ਤੁਸੀਂ ਇਹ ਜਿਹੜੇ ਲੱਡੂ ਇਹ ਵੀ ਘਿਓ 'ਚ ਬਣਾ ਸਕਦੇ ਹੋ। ਤੇ ਲਓ ਜੀ, ਆਪਣੀ ਇਹ ਜਿਹੜੀ ਫੁੱਲ ਮਖਾਣੇ ਦੀ ਪੰਜੀਰੀ ਵੀ ਬਣ ਕੇ ਰੈਡੀ ਹੋ ਚੁੱਕੀ ਹੈ ਤੇ ਆਪਾਂ ਪਿੰਨੀਆਂ ਵੀ ਬਣਾ ਲਈਆਂ। ਦੇਖੋ, ਏਡੀ ਏਡੀਆਂ ਪਿੰਨੀਆਂ ਆਪਾਂ ਬਣਾ ਲਈਆਂ। ਇਹ ਤੁਸੀਂ ਡੇਲੀ ਜਿਹੜਾ ਦੁੱਧ ਦੇ ਨਾਲ ਤੁਸੀਂ ਲੈ ਸਕਦੇ ਹੋ ਤੇ ਇਹਦਾ ਬਹੁਤ ਜ਼ਿਆਦਾ ਜਿਹੜਾ ਫਾਇਦਾ ਹੁੰਦਾ। ਮੇਨ ਮਕਸਦ ਹੈ ਕਿ ਆਪਣੇ ਅੰਦਰ ਕੈਲਸ਼ੀਅਮ ਜਾਣਾ ਚਾਹੀਦਾ, ਚਾਹੇ ਤੁਸੀਂ ਇੱਦਾਂ ਪਿੰਨੀ ਦੇ ਰੂਪ 'ਚ ਇਹਨੂੰ ਬਣਾ ਲਓ ਪੰਜੀਰੀ ਨੂੰ, ਤੇ ਚਾਹੇ ਤੁਸੀਂ ਇੱਦਾਂ ਜਿਵੇਂ ਪਾਊਡਰ ਆਪਾਂ ਬਣਾ ਕੇ ਰੱਖਿਆ ਸੁੱਕਾ, ਇਹ ਲੌਂਗ ਟਾਈਮ ਥੋੜ੍ਹਾ ਚੱਲ ਜਾਂਦਾ ਤੇ ਇਹ ਤੁਸੀਂ ਬਣਾ ਕੇ ਰੱਖ ਸਕਦੇ ਹੋ। ਰਾਤ ਨੂੰ ਤੁਸੀਂ ਦੁੱਧ ਨਾਲ ਇੱਕ ਚਮਚ ਲੈ ਲੈਣਾ, ਚਾਹੇ ਪਿੰਨੀ ਲੈਣੀ ਹੈ ਤਾਂ ਪਿੰਨੀ ਖਾ ਸਕਦੇ ਹੋ ਤੁਸੀਂ, ਦੁੱਧ ਦੇ ਨਾਲ ਲੈ ਸਕਦੇ ਹੋ। ਤੇ ਇਹਦੇ ਨਾਲ ਜਿਹੜਾ ਆਪਣਾ ਜਿਹੜਾ ਬੱਚਿਆਂ ਦਾ ਮਾਈਂਡ ਵੀ ਜਿਹੜਾ ਸ਼ਾਰਪ ਹੋਊਗਾ, ਜਿਹੜੇ ਸਿਆਣੇ ਨੇ ਉਹ ਬਜ਼ੁਰਗ ਵੀ ਖਾ ਸਕਦੇ, ਉਹਨਾਂ ਦੇ ਵੀ ਹੱਡੀਆਂ ਦੀ ਜਿਹੜੀ ਕਮਜ਼ੋਰੀ ਉਹ ਖਤਮ ਹੋਊਗੀ। ਹੁਣ ਤੁਸੀਂ ਮੈਨੂੰ ਇਹ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਇਹ ਅੱਜ ਫੁੱਲ ਮਖਾਣੇ ਦੀ ਪੰਜੀਰੀ ਤੇ ਪਿੰਨੀ ਬਣਾਉਣ ਦੀ ਵੀਡੀਓ ਕਿੱਦਾਂ ਦੀ ਲੱਗੀ। ਜੇ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਆ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਲੇਟੈਸਟ ਵੀਡੀਓ ਦੀ ਉਹਨਾਂ ਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਆਪਣੇ ਇਸ ਚੈਨਲ ਤੇ ਤੁਹਾਨੂੰ ਸਾਰੀਆਂ ਸਰੀਰ ਸੰਬੰਧੀ ਜਾਣਕਾਰੀ ਵਾਲੀਆਂ ਵੀਡੀਓ ਹੀ ਮਿਲਣਗੀਆਂ ਵੀ ਆਪਾਂ ਕਿਹੜੀ ਕਿਹੜੀ ਚੀਜ਼ ਆਪਾਂ ਨੂੰ ਖਾਣੀ ਚਾਹੀਦੀ ਹੈ, ਕਿਹੜੇ ਅਨਾਜ ਖਾਣੇ ਚਾਹੀਦੇ ਆ, ਕਿਹੜੀ ਚੀਜ਼ ਦਾ ਕਿਹੜਾ ਫਾਇਦਾ। ਆਪਾਂ ਸਾਰੀਆਂ ਇਹੋ ਹੀ ਵੀਡੀਓ ਪਾਉਂਦੇ ਹਾਂ ਆਪਣੇ ਚੈਨਲ ਤੇ। ਤੁਸੀਂ ਮੇਰੇ ਚੈਨਲ ਤੇ ਜਾ ਕੇ ਸਾਰੀਆਂ ਵੀਡੀਓ ਦੇਖ ਸਕਦੇ ਹੋ। ਜੇ ਵੀਡੀਓ ਚੰਗੀਆਂ ਲੱਗੀਆਂ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਆ ਕਰੋ। ਹੋਰ ਵੀ ਲੋੜਵੰਦਾਂ ਨੂੰ ਤੁਸੀਂ ਇਹ ਜਿਹੜੀ ਜਾਣਕਾਰੀ ਹੈ ਗਾਂਹ ਦੀ ਗਾਂਹ ਸ਼ੇਅਰ ਕਰਿਆ ਕਰੋ, ਜਿਨ੍ਹਾਂ ਨੂੰ ਜ਼ਰੂਰਤ ਆ। ਕਈਆਂ ਨੂੰ ਪਤਾ ਹੀ ਨਹੀਂ ਕਿ ਅਸੀਂ ਕੈਲਸ਼ੀਅਮ ਕਿੱਥੋਂ ਲੈ ਸਕਦੇ ਹਾਂ, ਅਸੀਂ ਵਿਟਾਮਿਨ ਕਿੱਥੋਂ ਲੈਣੇ ਹੋ। ਜ਼ਿਆਦਾਤਰ ਆਪਾਂ ਡਾਕਟਰਾਂ ਦੇ ਚੱਕਰਾਂ ਦੇ ਵਿੱਚ ਪਏ ਹੋਏ ਆ ਤੇ ਜਿਹੜਾ ਘਰੇਲੂ ਵੀ ਰਸੋਈ ਦੇ ਵਿੱਚ ਹਰ ਇੱਕ ਮਸਾਲੇ ਦੇ ਵਿੱਚ ਆਪਣੇ ਕੋਈ ਨਾ ਕੋਈ ਫਾਇਦਾ ਹੈਗਾ, ਆਪਾਂ ਉਸ ਚੀਜ਼ ਵੱਲ ਘੱਟ ਧਿਆਨ ਦਿੰਦੇ ਆ। ਇਸ ਕਰਕੇ ਤੁਸੀਂ ਇਹ ਸਾਰੀਆਂ ਵੀਡੀਓ ਦੇਖਿਓ, ਜਿੰਨੀ ਕੁ ਜਾਣਕਾਰੀ ਆਪਣੇ ਕੋਲ ਹੈਗੀ ਆਪਾਂ ਤੁਹਾਨੂੰ ਦਿੰਨੇ ਆ, ਆਪਾਂ ਸ਼ੇਅਰ ਕਰਦੇ ਤੁਹਾਡੇ ਨਾਲ, ਤੁਸੀਂ ਗਾਂਹ ਦੀ ਗਾਂਹ ਵੀ ਸ਼ੇਅਰ ਕਰਿਆ ਕਰੋ। ਹੁਣ ਇੱਥੇ ਆਪਾਂ ਵੀਡੀਓ ਦਾ ਕਰਦੇ ਜੀ ਐਂਡ ਤੇ ਫੁੱਲ ਮਖਾਣੇ ਦੀ ਪੰਜੀਰੀ ਖਾ ਕੇ ਕਰਦੇ ਇੰਜੋਏ। ਮਿਲਦੇ ਨੈਕਸਟ ਵੀਡੀਓ, ਤਦ ਤੱਕ ਲਈ ਬਾਏ।